ਸਿਹਤ ਪ੍ਰਬੰਧਨ ਸੂਚਨਾ ਪ੍ਰਣਾਲੀ HMIS ਚੋਣ ਦਿਸ਼ਾ ਨਿਰਦੇਸ਼ਾਂ ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੱਕ ਤੁਸੀਂ HMIS software ਦੀ ਵਰਤੋਂ ਕਰਨ ਲਈ ABDM ਦੇ ਦਿਸ਼ਾ ਨਿਰਦੇਸ਼ਾਂ ਨੂੰ ਸਮਝਣ ਦੇ ਯੋਗ ਹੋਵੋਗੇ। ਸਿਹਤ ਪ੍ਰਬੰਧਨ ਸੂਚਨਾ ਪ੍ਰਣਾਲੀ ਜਾਂ HMIS ਦੀ ਪਛਾਣ ਕਰੋ ਜੋ ABDM ਸਮਰੱਥ ਹੈ। ਸਿੱਖੋ ਕਿ ਇੱਕ ਉਚਿਤ HMIS application ਦੀ ਚੋਣ ਕਿਵੇਂ ਕਰਨੀ ਹੈ। HMI ਇੱਕ ਸਾਫਟਵੇਅਰ ਹੈ ਜੋ ਮਰੀਜ਼ ਦੇ ਸਿਹਤ ਰਿਕਾਰਡਾਂ, ਕਲੀਨਿਕਲ, ਵਿੱਤੀ, ਪ੍ਰਯੋਗਸ਼ਾਲਾ, ਮਰੀਜ਼ ਅਤੇ ਬਾਹਰੀ ਮਰੀਜ਼ਾਂ, ਦਵਾਈਆਂ ਆਦਿ ਦੇ ਪ੍ਰਬੰਧਨ ਵਿੱਚ ਸਹਾਇਤਾ ਕਰਦਾ ਹੈ। ਕਿਸੇ ਹਸਪਤਾਲ ਜਾਂ ਡਾਕਟਰ ਦੇ ਕਲੀਨਿਕ ਵਿੱਚ ਸੰਚਾਲਨ। ਇੱਕ ਚੰਗੇ HMIS ਦੀ ਚੋਣ ਕਰਨਾ ਡਾਕਟਰਾਂ ਵਾਸਤੇ ਇੱਕ ਮਹੱਤਵਪੂਰਨ ਫੈਸਲਾ ਹੈ। ਇੱਥੇ ਬਹੁਤ ਸਾਰੇ HMIS ਉਤਪਾਦ ਹਨ ਅਤੇ ਇਹ ਫੈਸਲਾ ਕਰਨਾ ਮੁਸ਼ਕਲ ਹੋ ਸਕਦਾ ਹੈ ਕਿ ਕਿਹੜਾ ਚੁਣਨਾ ਹੈ। HMIS ਉਤਪਾਦ ਗੁਣਵੱਤਾ, ਵਿਸ਼ੇਸ਼ਤਾਵਾਂ, ਉਪਯੋਗਤਾ ਅਤੇ ਕੀਮਤਾਂ ਵਿੱਚ ਕਾਫੀ ਵੱਖਰੇ ਹੁੰਦੇ ਹਨ, ਇਸ ਲਈ ਸਹੀ ਇੱਕ ਦੀ ਚੋਣ ਕਰਨਾ ਮੁਸ਼ਕਲ ਹੋ ਜਾਂਦਾ ਹੈ। ਨੇ ਇੱਕ ABDM certification programme ਵਿਕਸਿਤ ਕੀਤਾ ਹੈ ਅਤੇ ਬਹੁਤ ਸਾਰੀਆਂ HMIS ਐਪਲੀਕੇਸ਼ਨਾਂ ਪਹਿਲਾਂ ਹੀ ABDM ਸਮਰੱਥ ਹਨ। NHA ਨੇ HMIS ਹੱਲਾਂ ਲਈ ਘੱਟੋ-ਘੱਟ ਵਿਵਹਾਰਕ ਉਤਪਾਦ ਜਾਂ MVP ਦਿਸ਼ਾ ਨਿਰਦੇਸ਼ ਵੀ ਪ੍ਰਕਾਸ਼ਿਤ ਕੀਤੇ ਹਨ। ਤੁਸੀਂ ਇਸ ਲਿੰਕ 'ਤੇ ਜਾ ਕੇ ਪ੍ਰਵਾਨਿਤ HMIS ਕੰਪਨੀਆਂ ਦੀ ਪੂਰੀ ਸੂਚੀ ਦੇਖ ਸਕਦੇ ਹੋ। ਕਲੀਨਿਕਾਂ ਅਤੇ ਹਸਪਤਾਲਾਂ ਲਈ ਢੁਕਵੇਂ HMIS ਦੀ ਚੋਣ ਇੱਕ ਮਹੱਤਵਪੂਰਨ ਅਤੇ ਮੁਸ਼ਕਲ ਫੈਸਲਾ ਹੈ। ਸਹੀ HMIS software ਦੀ ਚੋਣ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਇੱਥੇ ਪੰਜ ਮਹੱਤਵਪੂਰਨ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਜਿਨ੍ਹਾਂ 'ਤੇ ਤੁਸੀਂ ਵਿਚਾਰ ਕਰ ਸਕਦੇ ਹੋ। ਆਓ ਉਹਨਾਂ ਵਿੱਚੋਂ ਹਰੇਕ ਨੂੰ ਵਿਸਥਾਰ ਵਿੱਚ ਦੇਖੀਏ। ਪਹਿਲਾ, ਇਹ ਯਕੀਨੀ ਬਣਾਓ ਕਿ HMIS application ਦੀਆਂ ਕਾਰਜਸ਼ੀਲ ਵਿਸ਼ੇਸ਼ਤਾਵਾਂ ਕਲੀਨਿਕ ਅਤੇ ਹਸਪਤਾਲ ਦੀਆਂ ਲੋੜਾਂ ਨੂੰ ਪੂਰਾ ਕਰਦੀਆਂ ਹਨ। ਕਲੀਨਿਕਾਂ ਅਤੇ ਹਸਪਤਾਲਾਂ ਵਾਸਤੇ ਸਭ ਤੋਂ ਢੁਕਵੀਂ HMIS ਵਿਸ਼ੇਸ਼ਤਾਵਾਂ ਦੀ ਸੂਚੀ ਲੱਭਣ ਲਈ ABDM ਭਾਈਵਾਲ ਵੈੱਬਸਾਈਟ 'ਤੇ ਜਾਓ। ਅੱਗੇ, ਇਹ ਸੁਨਿਸ਼ਚਿਤ ਕਰੋ ਕਿ ਇਹ ਇੱਕ ਕਲਾਊਡ ਆਧਾਰਿਤ ਸਾਫਟਵੇਅਰ ਹੈ ਜਿਸ ਵਿੱਚ ਮਜ਼ਬੂਤ ਬੈਕਅੱਪ, ਮਜ਼ਬੂਤ ਡੇਟਾ ਸੁਰੱਖਿਆ ਅਤੇ ਡੇਟਾ ਪਰਦੇਦਾਰੀ ਵਰਗੀਆਂ ਵਿਸ਼ੇਸ਼ਤਾਵਾਂ ਹਨ ਅਤੇ ਇਹ ਡਾਕਟਰ ਦੀ ਸਹਿਮਤੀ ਤੋਂ ਬਿਨਾਂ ਮਰੀਜ਼ ਦੇ ਡੇਟਾ ਨੂੰ ਸਾਂਝਾ ਨਹੀਂ ਕਰਦਾ। ਅੱਗੇ, ਇਹ ਸੁਨਿਸ਼ਚਿਤ ਕਰੋ ਕਿ ਸਾਫਟਵੇਅਰ ਕੰਪਨੀ ਕੋਲ ਸਾਫਟਵੇਅਰ ਇੰਸਟਾਲੇਸ਼ਨਾਂ ਦਾ ਸਫਲ ਟਰੈਕ ਰਿਕਾਰਡ ਹੈ ਅਤੇ ਇੱਕ ਖੁਸ਼ ਡਾਕਟਰ ਅਤੇ ਹਸਪਤਾਲ ਗਾਹਕ ਹਨ। ਇਸ ਤੋਂ ਇਲਾਵਾ, ਇਹ ਸੁਨਿਸ਼ਚਿਤ ਕਰੋ ਕਿ ਸਾਫਟਵੇਅਰ ਕੰਪਨੀ ਜਾਂ ਇਸ ਦੇ ਭਾਈਵਾਲ ਸ਼ੁਰੂਆਤੀ ਲਾਗੂ ਕਰਨ ਵਿੱਚ ਮਦਦ ਕਰ ਸਕਦੇ ਹਨ ਅਤੇ ਨਿਰੰਤਰ ਸਹਾਇਤਾ ਪ੍ਰਦਾਨ ਕਰ ਸਕਦੇ ਹਨ। ਅਤੇ ਅੰਤ ਵਿੱਚ, ਕਲੀਨਿਕਾਂ ਅਤੇ ਹਸਪਤਾਲਾਂ ਲਈ ਅਗਾਊਂ ਸਾਫ਼ਟਵੇਅਰ ਲਾਗਤ, ਲਾਗੂ ਕਰਨ ਦੀ ਲਾਗਤ ਅਤੇ ਚੱਲ ਰਹੀ ਲਾਗਤ ਦੀ ਪਛਾਣ ਕਰੋ। HMIS ਨੂੰ ਲਾਗੂ ਕਰਨ ਵਿੱਚ ਕੁਝ ਮਿਹਨਤ ਲੱਗ ਸਕਦੀ ਹੈ, ਪਰ ਇਹ ਆਮ ਤੌਰ 'ਤੇ ਇੱਕ ਵਾਰ ਦੀ ਕੋਸ਼ਿਸ਼ ਹੁੰਦੀ ਹੈ। ਇੱਕ ਵਾਰ ਜਦੋਂ ਤੁਹਾਡੇ ਕੋਲ HMIS ਹੋ ਜਾਂਦਾ ਹੈ, ਤਾਂ ਤੁਹਾਡੇ ਅਤੇ ਮਰੀਜ਼ਾਂ ਦੋਵਾਂ ਲਈ ਬਹੁਤ ਸਾਰੇ ਲਾਭ ਹੋਣਗੇ। ਇਸ ਲਈ ਅੱਗੇ ਵਧੋ ਅਤੇ ਤਬਦੀਲੀ ਨੂੰ ਗਲੇ ਲਗਾਓ। ਆਓ ਅਸੀਂ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। ਕਲੀਨਿਕਾਂ ਅਤੇ ਹਸਪਤਾਲਾਂ ਲਈ HMI software ਦੀ ਮਹੱਤਤਾ, ABDM ਸਮਰੱਥ HMI software ਦੇ ਦਿਸ਼ਾ ਨਿਰਦੇਸ਼ਾਂ ਨੂੰ ਸਮਝਣਾ, ਉਚਿਤ HMI software ਦੀ ਚੋਣ ਕਰਨ ਬਾਰੇ ਸੂਝ। ABDM ਬਾਰੇ ਵਧੇਰੇ ਜਾਣਕਾਰੀ ਵਾਸਤੇ ABDM website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।